ਭਾਈ ਮੋਦੀ ਜਿੰਦਾਬਾਦ! ਭਾਈ ਮੋਦੀ ਜਿੰਦਾਬਾਦ! ਜੈ ਸ਼੍ਰੀ ਰਾਮ!
ਲਤਾ ਜੀ, ਲਤਾ ਜੀ, ਲਤਾ।
ਪਤਾ ਜੀ, ਸਮਰਾਲਾ ਤੁਸੀਂ ਆਏ ਹੋ।
ਜੀ।
ਗੇਜਾ ਰਾਮ ਜੀ ਨੂੰ ਟਿਕਟ ਮਿਲੀ ਹੈ ਲੋਕ ਸਭਾ ਦੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ, ਸਾਰਿਆਂ ਨੂੰ ਮੈਂ ਇੱਕ ਸੱਦਾ ਦੇਣ ਵਾਸਤੇ ਆਈ ਹਾਂ। ਕੱਲ੍ਹ ਆਪਾਂ ਨੇ ਮਤਲਬ ਉਹਨਾਂ ਦੇ ਕਾਗਜ਼ ਭਰਨੇ ਹੈਗੇ ਆ ਤੇ ਵੀ ਸਾਰੇ ਵੱਧ ਤੋਂ ਵੱਧ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਨ।
ਜਿਵੇਂ ਕਿ ਟਿਕਟ ਕਾਫੀ ਲੇਟ ਮਿਲੀ ਹੈ।
ਹਾਂਜੀ, ਇਹਦੇ ਬਾਰੇ ਅਸੀਂ
ਜੋ ਉਮੀਦਵਾਰ ਨੇ ਉਹਨਾਂ ਟਿਕਟ ਮਿਲ ਚੁੱਕੀ ਹੈ।
ਹਾਂਜੀ।
ਚੋਣ ਪ੍ਰਚਾਰ ਵੀ ਤੇਜ਼ ਹੈ ਉਹਨਾਂ ਦਾ।
ਹਾਂਜੀ।
ਇਹਦੇ ਨਾਲ ਇਹ ਨਹੀਂ ਲੱਗਦਾ ਕਿ ਫਰਕ ਪਵੇਗਾ ਕੋਈ ਪਾਰਟੀ ਤੇ?
ਨਹੀਂ, ਫਰਕ ਤਾਂ ਨਹੀਂ ਵੈਸੇ ਪੈਂਦਾ, ਫਰਕ ਤਾਂ ਮਤਲਬ ਬੀਜੇਪੀ ਅੱਗੇ ਜਾਊਗੀ ਜਦ ਜਾਊਗੀ ਤਾਂ।
ਜਿਹਦੇ ਜਿਹਦੇ ਜਿੱਥੇ ਇੱਥੇ ਟਿਕਟ ਮਿਲੀ ਹੈ, ਉੱਥੇ ਭਾਜਪਾ ਪਾਰਟੀ ਦੇ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ।
ਅੱਛਾ ਜੀ।
ਤੁਹਾਨੂੰ ਲੱਗਦਾ ਕਿ ਸਮਰਾਲਾ ਵੀ ਹੋ ਸਕਦਾ ਵਿਰੋਧ ਕੋਈ ਹੈ?
ਨਹੀਂ, ਵਿਰੋਧ ਹੋ ਸਕਦਾ ਜੀ।
ਸਮਰਾਲਾ ਪਹੁੰਚ ਕੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਅੱਛਾ ਮਿਲਿਆ ਜੀ, ਬਹੁਤ ਸਮਰਥਨ ਬਹੁਤ ਅੱਛਾ ਮਿਲਦਾ ਹੈ, ਬਹੁਤ ਵਧੀਆ ਸਮਰਥਨ।
ਗੇਜਾ ਰਾਮ ਦਾ ਰੂਟ ਪਲਾਨ ਅੱਗੇ ਸਮਰਾਲੇ ਵਾਸਤੇ ਕੀ ਲਿਖੇ ਹੋਏ?
ਹਾਂਜੀ।
ਰੂਟ ਪਲਾਨ ਗੇਜਾ ਰਾਮ ਜੀ ਦੇ।
ਹਾਂਜੀ ਹਾਂਜੀ ਹਾਂਜੀ, ਕਾਗਜ਼ ਭਰਨ ਤੋਂ ਬਾਅਦ ਅੱਗੇ ਅਸੀਂ ਸੰਘਰਸ਼ ਪੂਰਾ ਕਰਾਂਗੇ ਜੀ।
ਜਿਹੜੇ ਸਮਰਾਲਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀ ਕਾਗਜ਼ ਆਪਣੇ ਵੱਧ ਤੋਂ ਵੱਧ ਉੱਥੇ ਪਹੁੰਚੋ, ਮਤਲਬ ਯਾਨੀ ਕਿ ਕੱਲ੍ਹ ਨੂੰ ਕਾਗਜ਼ ਦਾ ਭਰ ਕੇ ਉਸ ਤੋਂ ਬਾਅਦ ਅਸੀਂ ਸਾਰੀ ਆਪਣੀ ਉਹ ਕਰਾਂਗੇ।
ਅਜੀਤ ਗੁਪਤਾ ਜੀ, ਜ਼ਿਲ੍ਹਾ ਵਾਈਸ ਪ੍ਰਧਾਨ ਖੰਨਾ।
ਤੇ ਕੀ ਕਹਿਣਾ ਚਾਹੁੰਦੇ ਹੋ ਗੇਜਾ ਰਾਮ ਜੀ ਦੇ ਬਾਈ?
ਦੇਖੋ, ਗੇਜਾ ਰਾਮ ਜੀ ਇੱਕ ਬਹੁਤ ਹੀ ਸੂਝਵਾਨ ਤੇ ਐਸਸੀ ਭਾਈਚਾਰੇ ਦੇ ਬਹੁਤ ਹੀ ਵੱਡੇ ਉਮੀਦਵਾਰ ਨੇ। ਜਿੰਨਾ ਵੀ ਸਾਡਾ ਹਿੰਦੂ ਸਮਾਜ ਹੈ, ਇਹ ਵਾਲਮੀਕ ਭਾਈਚਾਰੇ ਨਾਲ ਅੱਜ ਤੋਂ ਨਹੀਂ, ਯੁੱਗਾਂ ਤੋਂ ਜੁੜਿਆ ਹੋਇਆ ਹੈ। ਇਸ ਕਰਕੇ ਅਸੀਂ ਸਾਰੇ ਹੀ ਸ਼ਹਿਰ ਵਾਸੀ ਤੇ ਪਿੰਡਾਂ ਵਿੱਚ ਵੀ ਸਾਡਾ ਜਿੱਥੇ ਵੀ ਸਾਡੀ ਸਪੋਰਟ ਹੈ, ਇਹ ਨਾ ਕੋਈ ਸੋਚੇ ਵੀ ਸ਼ਹਿਰ ਸ਼ਹਿਰ ਦੇ ਵਿੱਚ ਹੀ ਹੈ। ਇੱਥੇ 200 ਪਿੰਡ ਦੇ ਵਿੱਚ ਅਸੀਂ ਹਰ ਪਿੰਡ 'ਚ ਜਾ ਕੇ ਗੇਜਾ ਰਾਮ ਜੀ ਦਾ ਪ੍ਰਚਾਰ ਕਰਾਂਗੇ ਤੇ ਉਹਨਾਂ ਨੂੰ ਹਰ ਬੂਥ ਤੋਂ ਵੋਟ।
ਯੂਥ ਪ੍ਰਧਾਨ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ, ਰਮਨ ਵਡੇਰਾ।
ਜਿਹੜੇ ਅੱਜ ਆਏ ਨੇ ਆਪਣੇ?
ਮੈਂ ਜੀ ਪਹਿਲਾਂ ਤਾਂ ਨਰਿੰਦਰ ਭਾਈ ਮੋਦੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਗੇਜਾ ਰਾਮ ਜੀ ਨੂੰ ਚੁਣ ਕੇ ਸਾਡੇ ਇੱਥੇ ਫਤਿਹਗੜ੍ਹ ਸਾਹਿਬ ਵਿੱਚ ਭੇਜਿਆ ਵਾ। ਅਸੀਂ ਇਹ ਵੀ ਗੱਲ ਕਹਿੰਦੇ ਆ ਕਿ ਗੇਜਾ ਰਾਮ ਜੀ ਪਿਛਲੇ 40 ਸਮੇਂ ਤੋਂ ਵਾਲਮੀਕੀ ਸਮਾਜ ਦੀ ਸੇਵਾ ਕਰ ਰਹੇ ਨੇ। ਜਿਹੜੇ ਵਿਰੋਧੀ ਧਿਰਾਂ ਬੋਲਦੀਆਂ ਸੀਗੀਆਂ ਕਿ ਬੀਜੇਪੀ ਨੂੰ ਕੈਂਡੀਡੇਟ ਨਹੀਂ ਮਿਲ ਰਿਹਾ, ਉਹਨਾਂ ਦੇ ਮੂੰਹ ਤੇ ਏਡੀ ਤਕੜੀ ਚਪੇੜ ਵੱਜੀ ਆ, ਕਿਉਂਕਿ ਗੇਜਾ ਰਾਮ ਜੀ ਪਿਛਲੇ 40 ਸਾਲਾਂ ਤੋਂ ਜਿਹੜੀ ਸਮਾਜ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਨੌ ਵੈਕੈਂਸੀਆਂ 'ਚ ਹਰੇਕ ਵੈਕੈਂਸੀ 'ਚ ਪਰਸਨਲ, ਜਿਹਨੂੰ ਆਪਾਂ ਇੱਕ ਵੋਟ ਕਹਿੰਦੇ ਆ ਨਾ ਕਿ ਪਰਸਨਲ ਵੋਟ, ਉਹਨਾਂ ਦੀ 20 ਤੋਂ 25 ਹਜ਼ਾਰ ਪਰਸਨਲ ਵੋਟ ਆ ਤੇ ਨੌ ਨੇ ਤੇ ਘੱਟੋ ਘੱਟ 2 ਲੱਖ ਉਹਨਾਂ ਦੀ ਪਰਸਨਲ ਵੋਟ ਹੋ ਗਈ ਤੇ ਬੀਜੇਪੀ ਦੀ ਜਿੱਤ ਇਸ ਵਾਰ ਪੱਕੀ ਆ। ਅਸੀਂ ਆਪਣੀ ਸ਼ਿਵ ਸੈਨਾ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ, ਆਪਣੇ ਹਿੰਦੂ ਸੰਗਠਨਾਂ ਵੱਲੋਂ ਬੀਜੇਪੀ ਦਾ ਸਮਰਥਨ ਕਰਦੇ ਆ ਤੇ ਅਸੀਂ ਤਹਿ ਦਿਲ ਤੋਂ ਬੀਜੇਪੀ ਨਾਲ ਹੀ ਚੱਲਾਂਗੇ। ਜੈ ਸ਼੍ਰੀ ਰਾਮ।
ਸੋ ਮੈਂ ਜਤਿੰਦਰ ਸਿੰਘ ਚੜੋ, ਜੋ ਪਿਛਲੇ 10-12 ਸਾਲ ਤੋਂ ਸ਼੍ਰੀ ਗੇਜਾ ਰਾਮ ਜੀ ਨਾਲ ਜੋ ਸੰਸਥਾ ਦੇ ਵਿੱਚ ਵਰਕ ਕਰ ਰਿਹਾ, ਤੋਂ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਜੋ ਸਾਡੇ ਸੈਂਟਰ ਵਾਲਮੀਕ ਸਭਾ ਇੰਡੀਆ ਦੇ ਪ੍ਰਧਾਨ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ, ਜੋ ਪਿਛਲੇ 40 ਸਾਲ ਤੋਂ ਸਮਾਜ ਦੀ, ਦਲਿਤ ਸਮਾਜ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਪਿਛਲੇ 25 ਸਾਲ ਉਹਨਾਂ ਨੇ ਕਾਂਗਰਸ ਪਾਰਟੀ ਵਿੱਚ ਵੀ ਵਰਕ ਕੀਤਾ, ਤੋਂ ਜੋ ਪਿਛਲੇ 2 ਸਾਲਾਂ ਤੋਂ ਜੋ ਬੀਜੇਪੀ 'ਚ ਜੁਆਇਨ ਕਰੇ ਨੇ, ਉਹਨਾਂ ਤੋਂ ਬੀਜੇਪੀ ਨੇ ਉਹਨਾਂ ਦੀ ਮਿਹਨਤ ਦਾ ਫਲ ਆ ਜਿਹੜਾ 40 ਸਾਲਾਂ ਦਾ, ਉਹ ਬੀਜੇਪੀ ਪਾਰਟੀ ਨੇ ਦਿੱਤਾ ਹੈ। ਇਸ ਕਰਕੇ ਸੋ ਸਾਡੇ ਸਾਰੇ ਹੀ ਸਮਾਜ ਦੇ ਵਿੱਚ, ਦਲਿਤ ਸਮਾਜ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਜਿੱਥੇ ਵੀ ਅਸੀਂ ਜਾਂਦੇ ਹਾਂ, ਸਮਾਜ ਦੇ ਵਿੱਚ ਸਾਰੇ ਬੰਦਿਆਂ ਨੂੰ ਬਹੁਤ ਹੀ ਇਸ ਗੱਲ ਦੀ ਖੁਸ਼ੀ ਆ ਕਿ ਜੋ ਪਾਰਟੀ ਆ, ਜੋ ਬੀਜੇਪੀ ਨੇ ਜੋ ਸਾਨੂੰ ਸਾਡੀ ਮਿਹਨਤ ਦਾ ਫਲ ਦਿੱਤਾ ਹੈ। ਤੋ ਇਸ ਦੇ ਮੁਤਾਬਿਕ ਅਸੀਂ ਅੱਜ ਸਮਰਾਲੇ ਵਿੱਚ ਜੋ ਸਾਡਾ ਚੋਣ ਪ੍ਰਚਾਰ ਆ, ਉਸ ਦਾ ਆਗਾਜ਼ ਕਰਨ ਆਏ ਸੀ, ਜੋ ਕਿ ਕੱਲ੍ਹ ਨੂੰ ਅਸੀਂ ਨਾਮਜ਼ਦਗੀ ਫਾਰਮ ਭਰਨੇ, ਉਸ ਦੀ ਤਿਆਰੀ ਮੀਟਿੰਗ ਵਾਸਤੇ ਅੱਜ ਅਸੀਂ ਸਮਰਾਲਾ ਵਿੱਚ ਵਿਖੇ ਆਏ ਸੀ। ਸਮਰਾਲਾ ਵਿਖੇ ਆ ਕੇ ਮੰਡਲ ਪ੍ਰਧਾਨਾਂ ਸਾਹਿਬਾਂ ਨਾਲ, ਅੰਕਲ ਜੀ ਉਹਨਾਂ ਨਾਲ ਮਿਲਿਆ ਨਾ ਤਾਂ ਵੀ ਬਹੁਤ ਵਧੀਆ ਸਾਨੂੰ ਲੱਗਿਆ। ਬਹੁਤ ਹੀ ਖੁਸ਼ੀ ਦੀ ਗੱਲ ਆ। ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡਾਕਟਰ ਅਸ਼ੋਕ ਸ਼ਰਮਾ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਤੱਕ?
ਅੱਜ ਸਾਡੇ ਵਿੱਚ ਮਿਸਿਸ ਗੇਜਾ ਰਾਮ ਜੀ ਇੱਥੇ ਆਏ ਨੇ, ਕਿਉਂਕਿ ਕੱਲ੍ਹ ਨੂੰ ਜਿਹੜੇ ਫਾਰਮ ਭਰਨੇ ਆ ਫਤਿਹਗੜ੍ਹ ਸਾਹਿਬ ਵਿਖੇ, ਉਹਦੇ ਬਾਰੇ ਸਾਨੂੰ ਸਾਰੇ ਵਰਕਰਾਂ ਨੂੰ ਇਹ ਕਹਿਣ ਆਏ ਨੇ ਕਿ ਉੱਥੇ ਹੁੰਮ ਹੁਮਾ ਕੇ ਪੁੱਜਣਾ, ਤਾਂ ਜੋ ਜਿਹੜਾ ਜੋਸ਼ ਹੈ ਉਹਦਾ ਪਤਾ ਲੱਗੇ ਇਲਾਕੇ 'ਚ ਕਿ ਗੇਜਾ ਰਾਮ ਜੀ ਦੀ ਕਿੰਨੀ ਕੁ ਤਿਆਰੀ ਹੋ ਚੁੱਕੀ ਹੈ।